ਲਾਲਾ ਜਗਤ ਨਾਰਾਇਣ ਕਾਲਜ ਵਿੱਚ ਲਗਾਇਆ ਗਿਆ ਖੂਨਦਾਨ ਕੈਂਪ। ਅੱਜ ਜਲਾਲਾਬਾਦ ਦੇ ਮੰਨੇ ਪਰਮੰਨੇ ਕਾਲਜ ਲਾਲਾ ਜਗਤ ਨਾਰਾਇਣ ਬੀਐਡ ਕਾਲਜ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਦਿਆਰਥੀਆਂ ਅਤੇ ਕਾਲਜ ਦੇ ਸਟਾਫ ਵੱਲੋਂ ਵੀ ਦਿਲਚਸਪੀ ਦਿਖਾਉਂਦੇ ਹੋਏ ਖੂਨਦਾਨ ਕੀਤਾ ਗਿਆ। ਇਸ ਮੌਕੇ ਤੇ ਕਾਲਜ ਦੇ ਚੇਅਰਮੈਨ ਅਸ਼ੋਕ ਅਨੇਜਾ ਅਤੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਨੀਤਿਕਾ ਅਤੇ ਸਮੂਹ ਸਟਾਫ ਹਾਜ਼ਰ ਸੀ। ਲਾਲਾ ਜਗਤ ਨਾਰਾਇਣ ਕਾਲਜ ਦੇ ਚੇਅਰਮੈਨ ਅਸ਼ੋਕ ਅਨੇਜਾ ਨੇ ਆਖਿਆ ਕਿ ਲਾਲਾ ਜਗਤ ਨਾਰਾਇਣ ਐਜੂਕੇਸ਼ਨ ਕਾਲਜ ਵੱਲੋਂ ਪੜ੍ਹਾਈ ਦੇ ਨਾਲ-ਨਾਲ ਸਮਾਜ ਭਲਾਈ ਦੇ ਕੰਮਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਜਾਂਦਾ ਹੈ। ਉਸੇ ਤਹਿਤ ਅੱਜ ਕਾਲਜ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ। ਉਨ੍ਹਾਂ ਨੇ ਇਹ ਵੀ ਕਿਹਾ ਕਿ ਖੂਨਦਾਨ ਇੱਕ ਮਹਾਨ ਦਾਨ ਹੈ, ਸਾਡੇ ਵੱਲੋਂ ਦਾਨ ਕੀਤਾ ਗਿਆ ਖੂਨ ਦਾ ਇੱਕ ਕਤਰਾ ਵੀ ਕਿਸੇ ਦੀ ਜਾਨ ਬਚਾ ਸਕਦਾ ਹੈ। ਇਸ ਲਈ ਸਾਨੂੰ ਇਸ ਮਹਾਨ ਦਾਨ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਹੈ।
ਤੋਂ ਪਹਿਲਾਂ ਤਾਂ ਲਾਲਾ ਜਗਤ ਨਾਰਾਇਣ ਕਾਲਜ ਦੇ ਸਟਾਫ, ਸਾਰੀ ਟੀਮ ਆ ਜਿਹੜੀ, ਇਹ ਵਧਾਈ ਦੇ ਪਾਤਰ ਆ ਕਿ ਇਹਨਾਂ ਨੇ ਇੱਕ ਬੜਾ ਵਧੀਆ ਕਾਰਜ ਆਰੰਭਿਆ, ਕਿਉਂਕਿ ਐਜੂਕੇਸ਼ਨ ਦੇ ਨਾਲ ਨਾਲ ਇਹ ਵੀ ਇੱਕ ਬੜੀ ਵਧੀਆ ਬੱਚਿਆਂ ਨੂੰ ਸੇਧ ਦੇਣ ਵਾਲੀ ਗੱਲ ਹੈ ਕਿ ਮਨੁੱਖੀ ਜਾਨਾਂ ਜਿਹੜੀਆਂ ਉਹ ਕਿਸ ਤਰ੍ਹਾਂ ਬਚਾਈਆਂ ਜਾ ਸਕਦੀਆਂ, ਕਿਉਂਕਿ ਜਿਵੇਂ ਜਿਵੇਂ ਸੜਕਾਂ ਦੇ ਉੱਪਰ ਗੱਡੀਆਂ ਜ਼ਿਆਦਾ ਆ ਰਹੀਆਂ, ਰਸ਼ ਜ਼ਿਆਦਾ ਵੱਧ ਰਿਹਾ, ਉਵੇਂ ਐਕਸੀਡੈਂਟ ਵੀ ਓਨੇ ਜ਼ਿਆਦਾ ਵੱਧ ਰਹੇ ਤੇ ਬਲੱਡ ਬੈਂਕਾਂ ਦੇ ਵਿੱਚ ਬਲੱਡ ਓਨਾ ਨਹੀਂ ਹੁੰਦਾ। ਜੇਕਰ ਆਪਾਂ ਬਲੱਡ ਦਾਨ ਕਰਾਂਗੇ ਤੇ ਤਾਂ ਹੀ ਆ ਉੱਥੇ ਬਲੱਡ ਪਹੁੰਚ ਸਕਦਾ। ਕਿ ਇਹਨਾਂ ਦਾ ਬੜਾ ਵਧੀਆ ਉਪਰਾਲਾ ਕਿ ਬਲੱਡ ਡੋਨੇਟ ਅੱਜ ਕੈਂਪ ਲਗਾਇਆ ਇਹਨਾਂ ਨੇ ਲਾਲਾ ਜਗਤ ਨਾਰਾਇਣ ਕਾਲਜ ਦੇ ਵਿੱਚ, ਇਹ ਵਧਾਈ ਦੇ ਪਾਤਰ ਹੈ। ਤੇ ਨਾਲ ਜਿਹੜੀ ਟੀਮ ਆ, ਡਾਕਟਰਾਂ ਦੀ ਟੀਮ ਹੈ, ਇੱਥੇ ਪਹੁੰਚੀ ਹੈ, ਡਾਕਟਰ ਲਾਡੀ ਜੀ ਤੇ ਦੀਪਕ ਜੀ ਤੇ ਹੋਰ ਬਾਕੀ ਜਿਹੜਾ ਵੀ ਸਟਾਫ ਪਹੁੰਚਿਆ, ਮੈਂ ਉਹਨਾਂ ਦੇ ਨਾਮ ਨਹੀਂ ਜਾਣਦਾ। ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਉਹ ਵੀ ਵਧਾਈ ਦੇ ਪਾਤਰ ਹੈ ਕਿ ਉਹ ਵੀ ਉਹਨਾਂ ਨੇ ਸਮੇਂ 'ਚੋਂ ਸਮਾਂ ਕੱਢ ਕੇ ਹਸਪੀਟਲ 'ਚ ਵੀ ਆਪਣੀਆਂ ਸੇਵਾਵਾਂ ਦਿੰਦੇ ਆ, ਇੱਥੇ ਵੀ ਉਹ ਬਲੱਡ ਲੈਣ ਵਾਸਤੇ ਆਏ ਆ। ਇਹਨਾਂ ਦਾ ਵੀ ਹੈ ਜਿਹੜਾ ਮੈਂ ਧੰਨਵਾਦ ਕਰਦਾ ਚਾਹੁੰਦਾ।
ਲਾਲਾ ਜਗਤ ਨਾਰਾਇਣ ਐਜੂਕੇਸ਼ਨਲ ਕਾਲਜ ਦੇ ਸਹਿਯੋਗ ਦੇ ਨਾਲ ਅੱਜ ਪੂਰੇ ਸਟੂਡੈਂਟਸ ਔਰ ਸਟਾਫ ਨੇ ਬਲੱਡ ਡੋਨੇਟ ਕੀਤਾ ਤੇ ਬੜਾ ਅੱਛਾ ਲੱਗਿਆ ਇੱਥੇ ਆ ਕੇ। ਬਹੁਤ ਜਿਹੜਾ ਅੱਛਾ ਉਪਰਾਲਾ ਇਹਨਾਂ ਦਾ ਤੇ ਐਪਰੀਸ਼ੀਏਟ ਕੀਤਾ ਇਹਨਾਂ ਨੇ ਕਾਫੀ ਬਹੁਤ ਜ਼ਿਆਦਾ, ਤੇ ਸਾਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਬਲੱਡ ਡੋਨੇਸ਼ਨ ਕੈਂਪ ਲਗਾਉਣ ਤੇ ਕਿ ਇਸੇ ਤਰ੍ਹਾਂ ਸਾਰੇ ਜਿੰਨੇ ਐਜੂਕੇਸ਼ਨਲ ਕਾਲਜ ਹੈ ਜਾਂ ਸਕੂਲ ਹੈ, ਕਾਲਜ ਹੈ, ਉਹਨਾਂ ਦੇ ਵਿੱਚ ਜਿਹੜੇ ਆ ਬਲੱਡ ਡੋਨੇਸ਼ਨ ਕੈਂਪ ਲੱਗਣੇ ਚਾਹੀਦੇ ਆ, ਕਿਉਂਕਿ ਅਗਰ ਬਲੱਡ ਡੋਨੇਟ ਹੋਏਗਾ ਤੇ ਤਾਂ ਹੀ ਸਾਡੇ ਜਿਹੜੇ ਆ ਮਦਰ ਬੈਂਕ ਜੋ ਫਾਜ਼ਿਲਕਾ ਦੇ ਵਿੱਚ ਹੈ, ਉਹਦੇ ਵਿੱਚ ਬਲੱਡ ਜਾਏਗਾ ਤੇ ਲੋਕਾਂ ਨੂੰ ਜਿਹੜਾ ਮਿਲੇਗਾ। ਕਿਉਂਕਿ ਇਹ ਬੜੀ ਵੱਡੀ ਸਮੱਸਿਆ ਆ ਰਹੀ ਹੈ, ਕਿਉਂਕਿ ਕਈ ਵਾਰ ਸਾਡੇ ਕੋਲ ਬਲੱਡ ਦੀ ਘਾਟ ਹੋਣ ਕਰਕੇ ਕਾਫੀ ਪੇਸ਼ੈਂਟ ਜਿਹੜੇ ਨੇ ਉਹ ਉਹਨਾਂ ਦੀ ਪ੍ਰੋਬਲਮ ਜਿਹੜੀ ਕਾਫੀ ਵੱਧ ਜਾਂਦੀ ਹੈ ਤੇ ਕਈ ਵਾਰ ਪੇਸ਼ੈਂਟਾਂ ਦੀ ਡੈਥ ਵੀ ਹੋ ਜਾਂਦੀ ਹੈ। ਅਗਰ ਇਸੇ ਤਰ੍ਹਾਂ ਹੀ ਬਲੱਡ ਡੋਨੇਟ ਕਰਨ ਲਈ ਲੋਕ ਪ੍ਰੋਤਸਾਹਿਤ ਹੋਣਗੇ ਤਾਂ ਇਹ ਇੱਕ ਸਾਰੇ ਨੌਜਵਾਨਾਂ ਨੂੰ ਸੇਧ ਮਿਲਦੀ ਹੈ ਕਿ ਜਿਸ ਤਰ੍ਹਾਂ ਇਸ ਕਾਲਜ ਦੇ ਵਿੱਚ ਲੱਗਿਆ, ਇਹਨਾਂ ਨੂੰ ਦੇਖ ਕੇ ਅੱਗੇ ਹੋਰ ਕਾਲਜ ਵੀ ਜਿਹੜੇ ਆ ਇਸ ਤਰ੍ਹਾਂ ਅੱਗੇ ਆਉਣਗੇ ਤੇ ਬਲੱਡ ਡੋਨੇਟ ਕਰਨਗੇ। ਬੜਾ ਅੱਛਾ ਉਪਰਾਲਾ ਹੈ। ਸਾਡੇ ਅਸ਼ੋਕ ਨੇਜਾ ਜੀ ਆਏ ਆ ਤੇ ਨਾਲ ਉਹਨਾਂ ਦੇ ਪ੍ਰਿੰਸੀਪਲ ਮੈਡਮ ਸੀਗੇ ਤੇ ਇਹਨਾਂ ਨੇ ਬਹੁਤ ਅੱਛਾ ਸਹਿਯੋਗ ਕੀਤਾ ਤੇ ਯੋਗਦਾਨ ਕੀਤਾ, ਸਮਝਾਇਆ ਕਿ ਇਸੇ ਤਰ੍ਹਾਂ ਹੀ ਜਿਹੜਾ ਬਲੱਡ ਡੋਨੇਟ ਕਰਨਾ ਚਾਹੀਦਾ ਤੇ ਅੱਗੇ ਵੀ ਨੈਕਸਟ ਥ੍ਰੀ ਮੰਥ ਬਾਅਦ ਵੀ ਫਿਰ ਵੀ ਇਹ ਕੈਂਪ ਲਗਾਉਣ ਵਾਸਤੇ ਕਹਿ ਰਹੇ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦੇ।
ਦਾ ਬਲੱਡ ਡੋਨੇਸ਼ਨ ਕੈਂਪ ਸਾਡੇ ਜਿਹੜੇ ਸਟਾਫ ਹਨ, ਜਿਹੜੇ ਸਾਡੇ ਬੱਚੇ ਹਨ, ਉਹਨਾਂ ਵਿੱਚ ਜਾਗਰੂਕਤਾ ਲਿਆਉਣ ਲਈ ਇਹ ਕੈਂਪ ਆਯੋਜਿਤ ਕੀਤਾ ਗਿਆ ਹੈ, ਕਿਉਂਕਿ ਅੱਜ ਕੱਲ੍ਹ ਰੋਜ਼ਾਨਾ ਅਸੀਂ ਖਬਰਾਂ ਸੁਣਦੇ ਹਾਂ, ਕੋਈ ਐਕਸੀਡੈਂਟ ਹੋ ਰਿਹਾ ਹੈ ਔਰ ਅਨੇਕਾਂ ਲੋਕ ਖੂਨ ਦੀ ਕਮੀ ਕਰਕੇ ਮਰ ਰਹੇ ਹਨ। ਤੋ ਸਾਡਾ ਮਕਸਦ ਇੱਕੋ ਹੈ ਕਿ ਲੋਕਾਂ 'ਚ ਅਵੇਅਰਨੈਸ ਪੈਦਾ ਕੀਤੀ ਜਾਏ ਔਰ ਇੱਕ ਖੂਨ ਦਾ ਕਤਰਾ ਕਿਸੇ ਮਰਨ ਵਾਲੇ ਵਿਅਕਤੀ ਲਈ ਵਰਦਾਨ ਸਾਬਤ ਹੋ ਸਕਦਾ ਹੈ, ਮੈਂ ਸਮਝਦਾ। ਤੇ ਜੇਕਰ ਅਸੀਂ ਬਲੱਡ ਡੋਨੇਟ ਕਰਾਂਗੇ ਤਾਂ ਸਾਡਾ ਜੋ ਬਲੱਡ ਦਾ ਲੈਵਲ ਹੈ ਬਾਡੀ ਦਾ, ਉਹ ਵੀ ਬੈਲੈਂਸ 'ਚ ਰਹੇਗਾ। ਤਾਂ ਮੈਂ ਹੁਣੇ ਪ੍ਰਿੰਸੀਪਲ ਮੈਡਮ ਨਾਲ ਗੱਲ ਕਰ ਰਿਹਾ ਸੀ ਕਿ ਬਲੱਡ ਡੋਨੇਸ਼ਨ ਸੁਸਾਇਟੀ ਦਾ ਵੀ ਇੱਥੇ ਗਠਨ ਕੀਤਾ ਜਾਏ ਕਾਲਜ ਲੈਵਲ ਤੇ, ਤਾਂ ਕਿ ਸਟਾਫ ਦੇ ਨਾਲ ਨਾਲ ਬੱਚੇ ਵੀ ਉਹਦੇ 'ਚ ਬਰਾਬਰ ਤੌਰ ਤੇ ਸ਼ਾਮਲ ਹੋ ਸਕਣ। ਔਰ ਅਸੀਂ ਭਵਿੱਖ ਵਿੱਚ ਵੀ ਕੋਸ਼ਿਸ਼ ਕਰਾਂਗੇ ਹਰੇਕ ਤਿੰਨ ਮਹੀਨੇ ਬਾਅਦ ਇਸ ਤਰ੍ਹਾਂ ਦੇ ਕੈਂਪ ਲਾਏ ਜਾਣ ਔਰ ਜਿੰਨਾ ਅਸੀਂ ਸਮਾਜ ਲਈ ਕਰਾਂਗੇ, ਉਨਾ ਹੀ ਥੋੜ੍ਹਾ। ਇਹ ਕਿਸੇ ਚੰਗੇ ਬਲੱਡ ਬੈਂਕ ਬਲੱਡ ਬੈਂਕ ਦੇ ਵਿੱਚ ਅਸੀਂ ਇਹ ਖੂਨ ਦਿਆਂਗੇ ਤਾਂ ਕਿ ਇਹ ਜਿਹੜੇ ਲੋੜਵੰਦ ਲੋਕ ਹਨ, ਉਹਨਾਂ ਦੇ ਕੰਮ ਆ ਸਕਣ।
ਜਿਨ੍ਹਾਂ ਨੇ ਅੱਜ ਬਲੱਡ ਦਿੱਤਾ, ਉਹਨਾਂ ਨੂੰ ਕੀ ਕਹਿਣਾ?
ਮੈਂ ਪਹਿਲੇ ਵੀ ਕਿਹਾ ਕਿ ਅਵੇਅਰਨੈਸ ਆਉਣੀ ਚਾਹੀਦੀ ਹੈ। ਇਹ ਜਿਨ੍ਹਾਂ ਨੇ ਬਲੱਡ ਦਿੱਤਾ, ਇਹ ਤਾਂ ਅੱਜ ਤੋਂ ਬਾਅਦ ਦੇਣਗੇ ਹੀ ਦੇਣਗੇ, ਦੂਜੇ ਬੱਚਿਆਂ ਲਈ ਪ੍ਰੇਰਨਾ ਦੇ ਸਰੋਤ ਬਣਨਗੇ ਔਰ ਲੋਕਾਂ ਨੂੰ ਸਾਰਿਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੇ ਆਯੋਜਨ ਵਿੱਚ ਹਿੱਸਾ ਪਾਉਣ ਔਰ ਲੋਕਾਂ ਦੀ ਜਿਹੜੀ ਜ਼ਿੰਦਗੀ ਉਹਨੂੰ ਬਚਾਉਣ।